ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਪਿੰਡ ਬੱਦੋਵਾਲ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਪਿੰਡ ਬੱਦੋਵਾਲ ਤੋਂ ਪਿੰਡ ਸਦਾਰੰਗ ਦੀਆਂ ਪਰਿਕਰਮਾ ਕਰਕੇ ਵਾਪਸ ਬੱਦੋਵਾਲ ਪਰਤਿਆ। ਨਗਰ ਕੀਰਤਨ ਵਿੱਚ ਸੰਗਤਾਂ ਦੀਆਂ ਭਾਵਨਾ ਤੇ ਉਹਨਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਸੰਗਤਾਂ ਦੇ ਲਈ ਕਈ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ। ਦੇਖਦੇ ਹਾਂ ਸਾਡੇ ਪੱਤਰਕਾਰ ਨਿਰਵੈਰ ਸਿੰਘ ਸ਼ੇਰਗਿੱਲ ਦੇ ਰਾਹੀਂ ਨਗਰ ਕੀਰਤਨ ਦੀ ਇੱਕ ਛੋਟੀ ਜਿਹੀ ਝਲਕ।
ਸਾਡੀ ਗੈਂਗ ਕਿੱਥੇ ਗਈ ਆ?
4K video ਬਣਦੀ, 4K।
ਗੁਰੂਆ, ਤੇਰਾ ਤੇ ਗੁਰੂਆ ਕਮਾਲ ਹੀ ਆ। ਸਾਰੇ ਕੰਮ ਜ਼ਬਰਦਸਤੀ ਹੈ। ਹੈਂ? ਬੰਦਾ ਵੀ ਵੱਡਾ ਹੀ ਹੈ। ਸਾਡੀ ਗੈਂਗ ਮਗਰ ਹੀ ਹੈ ਯਾਰ, ਸਟਾਫ। ਚਲੋ ਸਾਹਿਬ ਜੀ।